ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬੱਚਿਆਂ ਦੇ Toys ਕੈਨੇਡਾ ਦੇ ਵਿੱਚ ਕਿੰਨੇ ਮਹਿੰਗੇ ਨੇ ਤੇ ਕਿੰਨੇ ਸਸਤੇ ਨੇ। ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ ਕੈਨੇਡਾ ਦੇ ਵਿੱਚ, ਤਾਂ ਉਹਨਾਂ ਨੂੰ ਖੁਦ ਹੀ ਵੀਡੀਓ ਦੇਖਣ ਤੋਂ ਬਾਅਦ ਡਿਸਾਈਡ ਕਰਨਾ ਕਿ ਉਹ ਇੱਥੇ ਜਾ ਕੇ ਪਰਚੇਜ ਕਰਨਾ ਚਾਹੁੰਦੇ ਨੇ ਜਾਂ ਫਿਰ ਇੰਡੀਆ ਤੋਂ ਹੀ ਲੈ ਕੇ ਆ ਕੇ ਲੈ ਕੇ ਆਉਣੇ ਚਾਹੁੰਦੇ ਨੇ। ਬੱਚੇ ਕਈ ਵਾਰ ਜਿੱਦ ਕਰਦੇ ਨੇ ਕਿ ਮੰਮਾ, ਮੈਂ ਤਾਂ ਲੈ ਕੇ ਜਾਣੇ ਨੇ, ਤਾਂ ਤੁਸੀਂ ਆਪਦੇ ਅਕੋਰਡਿੰਗ ਦੇਖਣਾ ਇਹ ਵੀਡੀਓ ਤੋਂ ਬਾਅਦ ਕੀ ਲੈ ਕੇ ਆਉਣੇ ਨੇ ਚਾਹੀਦੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਟੋਏ ਨੇ। ਚਲੋ ਆਪਾਂ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ ਕਿੰਨੇ ਮਹਿੰਗੇ ਨੇ, ਕਿੰਨੇ ਸਸਤੇ ਨੇ, ਤੇ ਮੈਂ ਆਪਣੀ ਰਾਏ ਵੀ ਦੱਸਾਂਗਾ। ਚਲੋ ਫਿਰ ਫਸਟ ਵੇ ਤੋਂ ਆਪਾਂ ਲੱਗਦੇ ਹਾਂ। ਤੁਸੀਂ ਆਹ ਦੇਖ ਸਕਦੇ ਹੋ, ਸਟਾਰਟਿੰਗ ਇਹਨਾਂ ਦੀ ਇੱਕ ਡੇਢ ਡਾਲਰ ਤੋਂ ਹੀ ਸਟਾਰਟ ਹੁੰਦੇ ਨੇ। ਤੁਸੀਂ ਸਾਹਮਣੇ ਦੇਖ ਸਕਦੇ ਹੋ ਇੱਕ ਡਾਲਰ ਸਤਾਹਠ ਸੈਂਟ, ਇੱਕ ਡਾਲਰ ਸਤਾਨਵੇਂ ਸੈਂਟ ਹੌਟ ਵੀਲਸ ਮੈਚ ਬਾਕਸ ਪਏ ਨੇ। ਤੇ ਹੁਣ ਆਪਾਂ ਚੱਲਦੇ ਹਾਂ ਇੱਧਰ। ਇੱਧਰ ਦੇਖੋ ਤੁਸੀਂ, ਸਟਾਰਟਿੰਗ ਹੈਗੀ ਆ ਤੀਹ ਡਾਲਰ ਤੋਂ, ਉਨੱਤੀ ਡਾਲਰ, ਸਤਾਈ ਡਾਲਰ ਦੇ ਵੀ ਪਏ ਨੇ, ਉੱਨੀ ਡਾਲਰ ਦੇ ਵੀ ਪਏ ਨੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਹੈਕਸ ਬੋਲਟ ਦੇ ਬਾਰੇ ਤੀਹ ਡਾਲਰ ਦੇ ਪਏ ਨੇ, ਤੀਹ ਡਾਲਰ ਦੇ ਆਹ ਦੇਖ ਸਕਦੇ ਹੋ ਤੁਸੀਂ, ਛੱਤੀ ਡਾਲਰ ਦਾ। ਆਹ ਕਾਰ ਦੇਖ ਸਕਦੇ ਹੋ ਦਸ ਡਾਲਰ ਦੀ ਹੈ, ਠੀਕ ਹੈ। ਆਹ ਵੈਨ ਬੱਸ ਦੇਖ ਸਕਦੇ ਹੋ ਤੇਈ ਡਾਲਰ ਸਤਾਨਵੇਂ ਸੈਂਟ ਦੀ ਹੈ। ਬਾਕੀ ਜਿਹੜੇ ਬੱਚੇ ਹੁਣ ਮੇਰੀ ਵੀਡੀਓ ਦੇਖ ਰਹੇ ਨੇ, ਜ਼ਰੂਰ ਪੇਰੈਂਟਸ ਨੂੰ ਜਿੱਦ ਕਰਨ ਕਿ ਮੈਂ ਉੱਥੇ ਜਾ ਕੇ ਆਹੀ Toys ਲੈਣਾ। ਆਹ ਤੁਸੀਂ ਦੇਖ ਸਕਦੇ ਹੋ, ਸਾਰੇ ਤੀਹ ਤੀਹ ਡਾਲਰ ਦੇ ਨੇ। ਆਹ ਬਲੂ ਵਾਲੀ ਬੜੀ ਮਹਿੰਗੀ ਹੈ ਯਾਰ। ਆਹ ਦੇਖ ਸਕਦੇ ਹੋ ਅੱਸੀ ਡਾਲਰ ਦੀ ਮੈਗਾ, ਤੇ ਅੱਸੀ ਡਾਲਰ ਤਾਂ ਬੜੇ ਮਹਿੰਗੇ ਹੁੰਦੇ ਨੇ ਵੈਸੇ। ਆ ਤੁਸੀਂ ਵੈਸੇ ਖੁਦ ਡਿਸਾਈਡ ਕਰਨਾ, ਕਿਉਂਕਿ ਮੇਰੇ ਅਕੋਰਡਿੰਗ ਪਰ ਜਿੱਥੋਂ ਲੱਗ ਰਿਹਾ ਸਾਰੇ ਚੌਵੀ ਡਾਲਰ ਦਾ ਦੇਖ ਰਹੇ, ਮੇਰੇ ਅਕੋਰਡਿੰਗ ਲੱਗਦਾ ਕਿ ਸਾਨੂੰ ਇੱਥੇ ਆ ਕੇ ਹੀ ਟੋਏ ਲੈ ਕੇ ਆਉਣੇ ਚਾਹੀਦੇ ਨੇ, ਕਿਉਂਕਿ ਉੱਥੇ weight ਜ਼ਿਆਦਾ ਹੋ ਜਾਂਦਾ, weight increase ਹੋ ਜਾਂਦਾ, ਚਾਰ ਪੰਜ ਕਿਲੋ ਤੁਹਾਨੂੰ Toys, ਬੱਚੇ ਦੇ Toys ਦਾ weight ਵੱਧ ਜਾਣਾ। ਅਤੇ ਇੱਥੇ ਤੁਹਾਨੂੰ ਵੈਸੇ ਹੀ ਜ਼ਿਆਦਾ ਲੱਗ ਰਹੇ ਨੇ ਰੇਟ, ਜਿਵੇਂ ਛੇ ਡਾਲਰ, ਬਾਰਾਂ ਡਾਲਰ, ਇਹ ਵੀ ਜ਼ਿਆਦਾ ਲੱਗ ਰਹੇ ਨੇ ਇੰਡੀਆ ਬੈਠੇ। ਤੁਸੀਂ ਸਿਕਸਟੀ ਟੂ ਨਾਲ ਮਲਟੀਪਲਾਈ ਕਰੋਗੇ ਤਾਂ ਮਹਿੰਗੇ ਪੈਂਦੇ ਨੇ ਵੀ ਅਠਾਰਾਂ ਸੌ ਦਾ ਯਾਰ ਇੰਨੇ ਟੋਏ, ਇਹੀ ਟੋਏ। ਆਹ ਸਾਹਮਣੇ ਫਾਰਮ ਟਰੈਕਟਰ ਦੇਖ ਸਕਦੇ ਹੋ ਪੰਦਰਾਂ ਡਾਲਰ ਦਾ, ਆਹ ਦੇਖ ਸਕਦੇ ਹੋ ਪੰਦਰਾਂ ਡਾਲਰ ਦੇ। ਅਤੇ ਆਪਾਂ ਗੱਲ ਕਰਦੇ ਕਿ ਹਾਂ, ਤੁਸੀਂ ਦੇਖਦੇ ਹੋਵੋਗੇ ਕਿ ਇੰਨੇ ਮਹਿੰਗੇ, ਪਰ ਇੱਥੇ ਜੇ ਤੁਸੀਂ ਦੇਖੋਗੇ ਕਮਾਈ ਦੇ ਹਿਸਾਬ ਨਾਲ ਕੋਈ ਮਹਿੰਗਾ ਨਹੀਂ ਹੈਗੇ Toys। ਤੁਸੀਂ ਇੱਥੋਂ ਹੀ ਜਾ ਕੇ ਲਓ, ਬਹੁਤ ਵਧੀਆ ਗੱਲ ਹੈ। Toys ਦੀ ਜਿਹੜੀ ਕੈਟਾਗਰੀਜ਼ ਇੱਥੋਂ ਦੀ ਬਹੁਤ ਵਧੀਆ ਵਧੀਆ ਮਿਲਦੇ ਨੇ। ਅਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਅੱਠ ਅੱਠ ਡਾਲਰ ਦੇ ਇੱਥੇ ਗੁੜੀਆ ਦੇ, ਜਿਹੜੀ ਕੁੜੀਆਂ ਨੇ, ਬੇਬੀਜ਼ ਗਰਲਸ ਗਰਲਸ ਨੇ, ਉਹਨਾਂ ਵਾਸਤੇ ਵੀ Toys ਬਹੁਤ ਸੋਹਣੇ ਨੇ ਇੱਥੇ, ਡੋਲਸ ਵਗੈਰਾ ਵੀ ਨੇ। ਅਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕੀ ਕੀ ਰੇਟ ਲੱਗੇ ਨੇ। ਆਹ ਪੰਜ ਡਾਲਰ ਸਤਾਨਵੇਂ ਸੈਂਟ ਦਾ। ਅਤੇ ਸਾਰੇ ਬੱਚੇ ਆਪਣੀ ਮੰਮਾ ਨੂੰ ਕਹਿਣ ਕਿ ਮੈਨੂੰ ਆਹ ਚਾਹੀਦਾ, ਉਹ ਕਮੈਂਟ ਕਰ ਦੇਣ ਇਹਦੇ ਵਿੱਚ ਕਿ ਆਹ ਆਹ ਮੈਨੂੰ ਵਧੀਆ ਲੱਗਿਆ। ਜਿਹਦਾ ਸਭ ਤੋਂ ਪਹਿਲਾ ਕਮੈਂਟ ਕਮੈਂਟ ਆਊਗਾ, ਉਹਨੂੰ ਆਪਾਂ ਦਸ ਡਾਲਰ ਦਾ ਜ਼ਰੂਰ ਗਿਫਟ ਕਰਾਂਗੇ, ਠੀਕ ਹੈ। ਚਾਹੇ ਆਪਾਂ ਨੂੰ ਕੋਰੀਅਰ ਕਰਨਾ ਪਵੇ ਇੰਡੀਆ, ਜ਼ਰੂਰ ਭੇਜਾਂਗੇ ਆਪਾਂ ਇੱਕ ਟੋਏ। ਆਹ ਪੰਦਰਾਂ ਡਾਲਰ ਦਾ ਦੇਖ ਸਕਦੇ ਹੋ ਸਪਾਈਡਰਮੈਨ ਦਾ, ਅਵੈਂਜਰਸ ਵਗੈਰਾ, ਬੱਚੇ ਮਤਲਬ ਹਰ ਇੱਕ Toys ਇੱਥੇ ਅਵੇਲੇਬਲ ਹੈ। ਟੈਂਕ ਟੁੰਕ ਦੇਖ ਲਓ, ਪੈਂਤੀ ਡਾਲਰ ਦੇ ਟੈਂਕ ਮਿਲਦੇ ਨੇ। ਤੁਸੀਂ ਸਾਰੇ ਦੇਖ ਸਕਦੇ ਹੋ ਵੀਰੇ, ਜਿੰਨੀਆਂ ਭੈਣਾਂ ਨੇ ਸਾਰੇ ਦੇਖ ਸਕਦੇ ਨੇ।
ਕੀ ਕੀ ਰੇਟ ਆ। ਤੀਹ ਡਾਲਰ ਦੇ, ਚਾਲੀ ਡਾਲਰ ਦਿਖਾ ਰਹੇ ਆ, ਪਰ ਅੱਗੇ ਹੋਰ ਵੀ ਮਹਿੰਗੇ ਨੇ, ਸੌ ਸੌ, ਡੇਢ ਡੇਢ ਸੌ ਡਾਲਰ ਦੇ ਵੀ ਨੇ ਵੱਡੇ ਟੋਇਜ਼। ਪਰ ਆਪਾਂ ਇੰਨੇ ਮਹਿੰਗੇ ਹੁਣ ਸਰ ਕੀ ਦਵਾਉਣੇ ਨੇ, ਆਪਾਂ ਛੋਟੇ ਛੋਟੇ ਪਹਿਲਾਂ ਦਵਾਵਾਂਗੇ ਤਾਂ ਕਿ ਬੱਚੇ ਰੋਣਾ ਚੁੱਪ ਕਰ ਜਾਣ। ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਨੇ ਅਕਸਰ, ਇੱਕ ਤੋਂ ਲੈ ਕੇ ਛੇ ਸਾਲ ਦੇ, ਸੱਤ ਸਾਲ ਤੱਕ ਦੇ ਬੱਚੇ ਬਹੁਤ ਜਿੱਦ ਕਰਦੇ ਨੇ। ਮਤਲਬ ਜਿਹੜੇ ਖਾਸ ਕਰਕੇ ਤਿੰਨ ਤੋਂ ਲੈ ਕੇ ਛੇ ਸਾਲ ਦੇ ਵਿੱਚ ਹੁੰਦੇ ਨੇ ਤਾਂ ਬਹੁਤ ਹੀ ਜ਼ਿਆਦਾ ਜਿੱਦ ਕਰਦੇ ਨੇ ਟੋਇਜ਼ ਵਾਸਤੇ। ਆਹ ਤੁਸੀਂ ਦੇਖ ਸਕਦੇ ਹੋ। ਉਹ ਮੇਰੀ ਵਾਈਫ ਅਤੇ ਮੇਰੀ ਗੁੜੀਆ ਵੀ ਆਊਗੀ। ਮੇਰੀ ਗੁੜੀਆ ਪੌਣੇ ਕੁ ਛੇ ਸਾਲਾਂ ਦੀ ਆ, ਉਹਨੇ ਵੀ ਟੋਇਜ਼ ਲੈਣੇ ਨੇ। ਆਉਣ ਸਾਰ ਪਹਿਲੀ ਕਹਿ ਰਹੀ ਹੈ ਕਿ ਪਾਪਾ, ਮੈਂ ਟੋਇਜ਼ ਲੈਣੇ ਨੇ, ਮੈਂ ਇੱਕ ਸਾਈਕਲ ਲੈਣੀ ਆ, ਬਾਈਸਾਈਕਲ ਲੈਣੀ ਹੈ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿੰਨੇ ਟੋਇਜ਼ ਨੇ। ਆਹ ਦੇਖ ਲਓ, ਚਾਲੀ ਪੰਜਾਹ ਪੰਜਾਹ ਡਾਲਰ ਦੇ ਟੋਇਜ਼ ਨੇ। ਉਣੰਜਾ ਡਾਲਰ ਦਾ ਸਾਹਮਣੇ ਤੁਸੀਂ ਦੇਖ ਸਕਦੇ ਹੋ। ਕੁੱਲ ਮਿਲਾ ਕੇ ਹੁਣ ਤੁਹਾਨੂੰ ਮੈਂ ਗਰਲਜ਼ ਵਾਲੇ ਵੇਚ ਲੈ ਕੇ ਜਾਂਦਾ, ਕੁੜੀਆਂ ਦੇ ਜਿਹੜੇ। ਆਹ ਦੇਖੋ ਕੁੜੀਆਂ ਦੇ ਟੋਇਜ਼, ਕਿੰਨੇ ਵਧੀਆ ਟੋਇਜ਼ ਨੇ। ਤੁਸੀਂ ਆਹ ਦੇਖੋ ਡੋਲਸ ਦੇਖੋ, ਪੰਦਰਾਂ ਪੰਦਰਾਂ ਡਾਲਰ ਦੀਆਂ ਕਿੰਨੀਆਂ ਪਿਆਰੀਆਂ ਡੋਲਾਂ ਨੇ, ਪੰਦਰਾਂ ਪੰਦਰਾਂ ਡਾਲਰ ਦੀਆਂ, ਪੰਦਰਾਂ ਪੰਦਰਾਂ ਡਾਲਰ ਦੀਆਂ। ਆਹ ਦੇਖੋ ਤੀਹ ਡਾਲਰ ਦੀ। ਆਹ ਬੈਗਸ ਦੇਖੋ ਬੱਚਿਆਂ ਦੇ, ਆਹ ਦੇਖੋ ਕਿੰਨੀ ਪੂਰੀ ਕਿੱਟ ਹੈ ਤੀਹ ਡਾਲਰ ਦੀ, ਉੱਨੀ ਡਾਲਰ ਦੀ। ਕੁੱਲ ਮਿਲਾ ਕੇ ਵੀਹ ਤੋਂ ਲੈ ਕੇ ਤੀਹ ਡਾਲਰ ਤੱਕ ਵਧੀਆ ਬੱਚਿਆਂ ਦੇ ਆ ਜਾਣਗੇ ਟੋਇਜ਼। ਇਹੋ ਜਿਹੀ ਗੱਲ ਨਹੀਂ, ਇੱਕ ਟੋਏ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ, ਅਗਰ ਜ਼ਿਆਦਾ ਕਰ ਰਹੇ ਨੇ ਤਾਂ ਘੱਟ ਘੱਟ ਡਾਲਰ ਦੇ ਲੈ ਸਕਦੇ ਹੋ। ਦੇਖੋ ਵੀਹ ਵੀਹ ਡਾਲਰ ਦੇ ਡੋਲਸ ਕਿੰਨੀਆਂ ਪਿਆਰੀਆਂ ਨੇ। ਆਹ ਤੁਸੀਂ ਦੇਖ ਲਓ, ਪੰਜ ਪੰਜ ਡਾਲਰ ਦੇ ਨੇ। ਆਹ ਡੋਲਸ ਦੇਖ ਲਓ ਤੀਹ ਤੀਹ ਡਾਲਰ ਦੀਆਂ। ਐਵਰੇਜ ਤੀਹ ਡਾਲਰ ਦੀ ਆ ਰਹੀ ਹੈ, ਪੰਦਰਾਂ ਤੋਂ ਲੈ ਕੇ ਤੀਹ ਡਾਲਰ ਦੀ ਕੋਈ ਵੀ ਆਪਾਂ ਟੋਇਜ਼ ਦੇਖ ਰਹੇ ਹਾਂ, ਵਧੀਆ ਟੋਇਜ਼ ਦੇਖ ਰਹੇ ਹਾਂ। ਆਹ ਥੋੜ੍ਹੇ ਜਿਹੇ ਮਹਿੰਗੇ ਆ ਗਏ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਥੋੜ੍ਹੇ ਜਿਹੇ ਮਹਿੰਗੇ ਨੇ। ਤਾਂ ਮੈਂ ਅੱਜ ਛੋਟੀ ਜਿਹੀ ਵੀਡੀਓ ਪਾ ਰਿਹਾ YouTube 'ਤੇ ਤਾਂ ਕਿ ਸਾਰੇ ਨੂੰ ਇਨਫੋਰਮ ਹੋ ਜਾਏ ਕਿ ਬੱਚਿਆਂ ਦੇ ਟੋਇਜ਼ ਲੈ ਕੇ ਆਉਣ ਦੀ ਜ਼ਰੂਰਤ ਨਹੀਂ। ਬਾਕੀ ਤੁਸੀਂ ਖੁਦ ਆਪਣਾ ਡਿਸਾਈਡ ਕਰ ਲਿਓ, ਇੱਕ ਦੋ ਟੋਇਜ਼ ਲੈ ਕੇ ਆਉਣੇ ਲੈ ਕੇ ਆ ਜਾਇਓ, ਬਾਕੀ ਸਾਰੇ ਇੱਥੇ ਆ ਕੇ ਹੀ ਲਿਓ। ਸਾਰੇ ਟੋਇਜ਼ ਬਹੁਤ ਹੀ ਖੂਬਸੂਰਤ ਨੇ, ਇੱਥੋਂ ਆ ਕੇ ਹੀ ਲੈ ਕੇ ਆਉਣੇ ਚਾਹੀਦੇ ਨੇ ਆਪਾਂ ਨੂੰ। ਇੱਧਰ ਸਾਰੇ ਵੀਡੀਓ ਗੇਮਸ ਨੇ ਪਲੇਇੰਗ, ਜੋ ਬੱਚੇ ਘਰੇ ਆ ਕੇ ਗੇਮਾਂ ਖੇਡਦੇ ਨੇ ਕੰਪਿਊਟਰ 'ਤੇ। ਇਹ ਸਾਰੇ ਗੇਮਾਂ ਸੌ ਸੌ ਡਾਲਰ ਦੀਆਂ ਹੋਣਗੀਆਂ, ਪੰਜਾਹ ਪੰਜਾਹ ਡਾਲਰ, ਸੱਤਰ ਸੱਤਰ ਡਾਲਰ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਬੜੇ ਪਿਆਰੇ ਪਿਆਰੇ ਟੋਇਜ਼ ਨੇ। ਸਾਰਿਆਂ ਨੂੰ ਮੈਂ ਇਹੀ ਸਲਾਹ ਦੇਵਾਂਗਾ, ਸਾਰੇ ਪੇਰੈਂਟਸ ਨੂੰ, ਕਿ ਇੱਥੇ ਆ ਕੇ ਟੋਇਜ਼ ਲਓ, ਐਵੇਂ ਵੇਟ ਨਾ ਇਨਕਰੀਜ਼ ਕਰੋ ਆਪਣਾ। ਅਤੇ ਬੱਚੇ ਵੀ ਖੁਸ਼ ਇੱਥੇ ਨਵੇਂ ਨਵੇਂ ਟੋਇਜ਼ ਦੇਖਣਗੇ ਅਤੇ ਤੁਸੀਂ ਵੀ ਖੁਸ਼ ਹੋਵੋਗੇ ਕਿ ਹਾਂ ਬਾਕੀ ਆਪਾਂ ਕੈਨੇਡਾ ਜਾ ਕੇ ਇਹਨਾਂ ਟੋਇਜ਼ ਦਵਾਏ ਨੇ। ਅਤੇ ਫਾਈਨਲੀ ਮੈਂ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਪਾਈ ਹੈ। ਜੇ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। Thank you so much.